ਹਾਏ, ਮੈਂ ਤੇ ਕਿਤੇ ਹਰ ਗੱਲਾਂ ਪੂਰੀਆਂ ਕਰਦੀ ਆ ਉਹਦੀਆਂ। ਮੈਂ ਤੇ ਕਿਤੇ ਜਿਸ ਤਰ੍ਹਾਂ ਮਰਜ਼ੀ ਕਰਾਂ, ਭਲਾ ਮੈਂ ਪੋਚੇ ਮਾਰਾਂ। ਹਾਏ, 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 ਹਾਏ।
ਬਹਿ ਜਾਣਾ।
ਨਹੀਂ ਦੀਦੀ ਦਾ ਮੈਂ ਵੀ ਬਹਿ ਜਾ। ਹਾਏ, ਮੈਂ ਤੇ ਕਿਤੇ ਹਰ ਗੱਲਾਂ ਪੂਰੀਆਂ ਕਰਦੀ ਆ ਉਹਦੀਆਂ। ਮੈਂ ਤੇ ਕਿਤੇ ਜਿਸ ਤਰ੍ਹਾਂ ਮਰਜ਼ੀ ਕਰਾਂ, ਭਲਾ ਮੈਂ ਪੋਚੇ ਮਾਰਾਂ। ਹਾਏ, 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 ਹਾਏ।
ਬਹਿ ਜਾਣਾ।
ਨਹੀਂ ਦੀਦੀ ਦਾ ਮੈਂ ਵੀ ਬਹਿ ਜਾ। ਹਾਏ, ਮੈਂ ਤੇ ਕਿਤੇ ਹਰ ਗੱਲਾਂ ਪੂਰੀਆਂ ਕਰਦੀ ਆ ਉਹਦੀਆਂ। ਮੈਂ ਤੇ ਕਿਤੇ ਜਿਸ ਤਰ੍ਹਾਂ ਮਰਜ਼ੀ ਕਰਾਂ, ਭਲਾ ਮੈਂ ਪੋਚੇ ਮਾਰਾਂ। ਹਾਏ, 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 ਹਾਏ।
ਬਹਿ ਜਾਣਾ।
ਨਹੀਂ ਦੀਦੀ ਦਾ ਮੈਂ ਵੀ ਬਹਿ ਜਾ। ਹਾਏ, ਮੈਂ ਤੇ ਕਿਤੇ ਹਰ ਗੱਲਾਂ ਪੂਰੀਆਂ ਕਰਦੀ ਆ ਉਹਦੀਆਂ। ਮੈਂ ਤੇ ਕਿਤੇ ਜਿਸ ਤਰ੍ਹਾਂ ਮਰਜ਼ੀ ਕਰਾਂ, ਭਲਾ ਮੈਂ ਪੋਚੇ ਮਾਰਾਂ। ਹਾਏ, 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 ਹਾਏ।
ਬਹਿ ਜਾਣਾ।
ਨਹੀਂ ਦੀਦੀ ਦਾ ਮੈਂ ਵੀ ਬਹਿ ਜਾ। ਹਾਏ, ਮੈਂ ਤੇ ਕਿਤੇ ਹਰ ਗੱਲਾਂ ਪੂਰੀਆਂ ਕਰਦੀ ਆ ਉਹਦੀਆਂ। ਮੈਂ ਤੇ ਕਿਤੇ ਜਿਸ ਤਰ੍ਹਾਂ ਮਰਜ਼ੀ ਕਰਾਂ, ਭਲਾ ਮੈਂ ਪੋਚੇ ਮਾਰਾਂ। ਹਾਏ, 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 ਹਾਏ।
ਬਹਿ ਜਾਣਾ।
ਨਹੀਂ ਦੀਦੀ ਦਾ ਮੈਂ ਵੀ ਬਹਿ ਜਾ।
ਮੇਰਾ ਛੋਟਾ ਭਰਾ ਹੀ ਆ ਤੇ ਕੁੜੀ ਨਾਲ ਲੜਿਆ ਵਾ ਤੇ ਉਹ ਫਾਹਾ ਲੈ ਲਿਆ ਉਹਨੇ। ਮੈਂ ਘਰੇ ਆ ਕੇ ਵੇਖਿਆ ਤੇ ਹੈ ਨਹੀਂ ਸੀਗਾ, ਲਟਕਿਆ ਹੋਇਆ ਸੀਗਾ।
ਕੁੜੀ ਕੌਣ ਸੀ ਜਿਹਨਾਂ ਲੜਿਆ?
ਕੁੜੀ ਇਹਦੇ ਨਾਲ ਗੱਲ ਕਰਦੀ ਸੀਗੀ। ਹਾਂਜੀ।
ਤੇ ਤੁਹਾਨੂੰ ਪਹਿਲਾਂ ਪਤਾ ਸੀ ਕਿ ਇਹ ਕੁੜੀ ਨਾਲ ਇਹਦੀ ਗੱਲਬਾਤ ਹੈਗੀ?
ਪਤਾ ਤੇ ਹੈਗਾ ਹੀ, ਪਰ ਇਹ ਨਾ ਇਹ ਲੜਦੇ ਰਹਿੰਦੇ ਦੋਵੇਂ ਜਾਣੇ ਤੇ ਸਾਨੂੰ ਇਹ ਵੀ ਕਿਹੜਾ ਇਹ ਉਸ ਤਰ੍ਹਾਂ ਹੀ ਕਰਦਾ ਰਹਿੰਦਾ ਵਾ ਹਨਾ। ਤੇ ਪਹਿਲਾਂ ਤੇ ਕਦੀ ਇਹੋ ਜਿਹਾ ਕਦੀ ਇਹਨੇ ਕੰਮ ਵੀ ਨਹੀਂ ਕੀਤਾ ਤੇ ਸਾਨੂੰ ਥੋੜੀ ਪਤਾ ਹੀ। ਮੈਂ ਤੇ ਸ਼ਹਿਰੋਂ ਕੰਮ ਤੋਂ ਆਇਆ ਹਲੇ ਹੁਣੇ ਹੀ, ਮੈਂ ਸਿੱਧਾ ਘਰੇ ਗਿਆ। ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੁੜੀ ਨਾਲ ਲੜਿਆ?
ਕੁੜੀ ਨੇ ਫੋਨ ਕੀਤਾ ਸੀ।
ਕਿਹਨੂੰ?
ਮੈਨੂੰ ਫੋਨ ਕੀਤਾ, ਕਹਿੰਦੀ ਜਲਦੀ ਘਰ ਜਾ।
ਅੱਛਾ।
ਇਹ ਕੁੜੀ ਨੇ ਜਿਹਦੇ ਨਾਲ ਗੱਲ ਕਰਦਾ ਸੀ ਤੇ ਮੈਨੂੰ ਇਹ ਕਿ ਵੈਸੇ ਉਸ ਤਰ੍ਹਾਂ ਹੀ ਡਿਆ ਹੋਣਾ, ਉਸ ਤਰ੍ਹਾਂ ਲੜਨ ਦੇ ਹੋਣੇ ਆ। ਤੇ ਮੈਂ ਫਿਰ ਵੀ ਛੇਤੀ ਘਰ ਚਲ ਗਿਆ, ਜਾ ਕੇ ਵੇਖਿਆ ਤੇ ਘਰੇ ਨਾ ਪੁੱਠੇ ਨਾਲ ਲਟਕਿਆ ਸੀਗਾ।
ਕਿੰਨੇ ਕੁ ਸਾਲਾਂ ਤੋਂ ਗੱਲਬਾਤ ਕਰਦਾ ਰਿਹਾ ਇਹ?
ਇੰਨਾ ਨਹੀਂ ਜੇ ਪਤਾ।
ਤੇ ਆਪਾਂ ਤਾਂ ਐਕਚੁਅਲੀ ਡਿਊਟੀ ਆਏ ਸਲੂਨ ਤੇ, ਤੇ ਸਲੂਨ ਤੇ ਸਾਨੂੰ ਫੋਨ ਹੀ ਆਇਆ ਵਾ ਵੀ ਇਦਾਂ ਘਰ ਉਹਨੇ ਆਪਣਾ ਫਾਹਾ ਫੂਹ ਲੈ ਲਿਆ ਵਾ। ਤੇ ਆਪਾਂ ਅਰਜੈਂਟ ਉੱਥੋਂ ਨਿਕਲੇ ਆ। ਅਰਜੈਂਟ ਨਿਕਲੇ ਤੇ ਉਹਨਾਂ ਦਾ ਬ੍ਰਦਰ ਐਕਚੁਅਲੀ ਉਹਨਾਂ ਦੇ ਮੌਜੂਦ ਹੀ ਮੌਕੇ ਦੇ ਉੱਤੇ। ਉਹ ਜਾ ਕੇ ਗਿਆ ਸੀ ਉਹਨੂੰ ਵੀ ਕਹਿਣ ਵੀ ਤੂੰ ਕੀ ਕਰ ਲਿਆ, ਉਹਨੂੰ ਆਪ ਲਾਇਆ ਉਹਨੂੰ ਪੱਖੇ ਤੋਂ, ਪੱਖੇ ਤੇ ਅਜੇ ਤੱਕ ਉਹਦੇ ਦੇ ਸਾਹ ਫੁੱਲ ਨੂੰ ਚੁੰਨੀ ਚੁੰਨੀ ਪਈ ਸੀ ਉਹਨਾਂ ਦੀ। ਤੇ ਉਹਨੂੰ ਤੇ ਜਾ ਕੇ ਡੇ ਇਦਾਂ ਕਰਨ, ਫੜ ਤੜ ਕੇ ਤੇ ਦਰਵਾਜ਼ਾ ਲੌਕ ਸੀ, ਦਰਵਾਜ਼ਾ ਦਰਵੂਜ਼ਾ ਤੋੜ ਕੇ ਉਹਨੂੰ ਕੱਢਿਆ ਬਾਹਰ। ਤੇ ਬੜਾ ਜੇ ਸੋਨੂੰ ਦੇਖ ਕੇ ਹੋਇਆ ਜੀ ਕੰਮ ਖਰਾਬ।
ਇਹ ਤੁਹਾਡੇ ਨਾਲ ਕੰਮ ਕਰਦਾ ਸੀ?
ਹਾਂਜੀ।
ਕਾਹਦਾ ਕੰਮ ਕਰਦਾ ਸੀ?
ਮੇਰੇ ਨਾਲ ਸਲੂਨ ਦਾ ਕੰਮ ਕਰਦਾ ਸੀ।
ਕਿੰਨੀ ਕੁ ਉਮਰ ਸੀ ਜੀ?
20 ਸਾਲ ਉਮਰ ਦੀ ਸਰ।
ਕਿੰਨੇ ਕੁ ਸਾਲਾਂ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ?
ਮੇਰੇ ਨਾਲ ਪਿੱਛੇ 7 ਸਾਲ ਤੋਂ ਕੰਮ ਕਰਦਾ ਰਿਹਾ।
ਤੇ ਅੱਜ ਜਿਸ ਤਰ੍ਹਾਂ ਫੋਨ ਵਗੈਰਾ ਵੀ ਆਇਆ ਕਿਸੇ ਦਾ?
ਹਾਂਜੀ, ਫੋਨ ਫਾਨ ਆਇਆ ਸੀਗਾ ਇਹਨੂੰ, ਫੋਨ ਫਾਨ ਤੇ ਝਗੜਾ ਝੋੜਾ ਨਾਲ ਹੋਇਆ ਕੋਈ ਆਪਸ ਚ ਦੋਵਾਂ ਜੀਆਂ ਦਾ ਗੱਲ ਲਾ ਲਓ ਜਿੱਦਾਂ ਤੁਸੀਂ। ਤੇ ਬਾਕੀ ਕਲੀਅਰ ਲੱਗੂ ਪਤਾ ਫੋਨ ਤੇ ਵੀ ਕੀ ਗੱਲਬਾਤ ਇਹਨਾਂ ਦੀ ਹੋਈ ਹੈ ਤੇ ਕਿੱਦਾਂ ਆ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਉਹ ਵੀ ਸ਼ੋਅ ਕਰਾਉਂਦੇ ਜੋ ਵੀ ਕੋਈ ਗੱਲ ਹੋਈ ਇਹਨਾਂ ਦਾ।
ਹੁਣ ਹਸਪੀਟਲ ਲਿਆਂਦਾ?
ਹਾਂਜੀ, ਸਰਕਾਰੀ ਹਸਪਤਾਲ ਕੀਤਾ।
ਕੀ ਕਿਹਾ ਡਾਕਟਰਾਂ ਨੇ?
ਉਹਨਾਂ ਨੇ ਲਾ ਲੋ ਕੇ ਮਸ਼ੀਨਾਂ ਚੈੱਕ ਕੀਤਾ ਤੇ ਉਹਨੂੰ ਕਹਿ ਤਾ ਵੀ ਡੈਡ ਹੈ।
ਇਹਦੇ ਵਿੱਚ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਵੀ ਉਹਦੀ ਡੈਥ ਹੋਈ ਆ ਤੇ ਜਸਟ ਹੁਣੇ ਵਿਦਨ ਥੋੜੀ ਸਮੇਂ ਲਈ ਤੇ ਸਾਡੇ ਤਫਤੀਸ਼ੀ ਅਫਸਰ ਗਏ ਨੇ ਮੌਕੇ ਤੇ, ਜੋ ਪਰਿਵਾਰਕ ਮੈਂਬਰ ਜਾਂ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਬਣਦੀ ਕਾਰਵਾਈ।